ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Amrit tailor Sivian ਦੇ ਵਿੱਚ। ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਆਪਣੇ ਬਾਰੇ ਦੱਸ ਦਈਏ ਵੀ ਜਿਹੜਾ ਸਾਡਾ ਪਿੰਡ ਆ, ਉਹ ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ, ਪੰਜਾਬ ਦੇ ਰਹਿਣ ਵਾਲੇ ਆ। ਬਹੁਤ ਸਾਰੀਆਂ ਭੈਣਾਂ ਇੰਡੀਆ ਦੇ ਵਿੱਚ ਬੈਠ ਕੇ ਦੇਖਦੀਆਂ ਤੇ ਬਹੁਤ ਸਾਰੀਆਂ ਭੈਣਾਂ ਬਾਹਰਲੀ ਕੰਟਰੀ ਦੇ ਵਿੱਚ ਬੈਠ ਕੇ ਦੇਖਦੀਆਂ, ਬਹੁਤ ਸਾਰਾ ਪਿਆਰ ਭੇਜਦੀਆਂ। ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਤੇ ਜਿਹੜੀਆਂ ਭੈਣਾਂ ਚੈਨਲ ਤੇ ਬਿਲਕੁਲ ਨਵੀਆਂ ਹੁੰਦੀਆਂ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਨੂੰ ਵਜਾ ਕੇ ਆਲ ਵਾਲੇ ਬਟਨ ਤੇ ਸੈੱਟ ਕਰ ਲਿਆ ਕਰੋ, ਤਾਂ ਕਿ ਹਰ ਇੱਕ ਵੀਡੀਓ ਤੁਹਾਡੇ ਕੋਲੇ ਆਉਣ ਲੱਗ ਜੇ। ਜੇਕਰ ਕਿਸੇ ਭੈਣ ਨੂੰ ਇਸ ਤਰ੍ਹਾਂ ਕਰਨਾ ਨਹੀਂ ਆਉਂਦਾ, ਉਹ WhatsApp number ਦੇ ਉੱਪਰ ਜਾ ਕੇ ਹੈਲੋ ਦਾ ਮੈਸੇਜ ਲਿਖ ਕੇ ਭੇਜ ਦਿਆ ਕਰੋ, ਤਾਂ ਕਿ ਤੁਹਾਡਾ ਜਿਹੜਾ ਨੰਬਰ ਆ ਉਹ ਗਰੁੱਪ ਦੇ ਵਿੱਚ ਐਡ ਹੋ ਜਾਊਗਾ। ਫਿਰ ਤੁਹਾਡੇ ਕੋਲ ਦੋਨੇ ਚੈਨਲਾਂ ਦੀ ਵੀਡੀਓ ਆਉਣ ਲੱਗ ਜਾਣਗੀਆਂ, ਸਿਲਾਈ ਦੀਆਂ ਵੀ ਤੇ ਕਟਾਈ ਦੀਆਂ ਵੀ, ਠੀਕ ਆ। ਤੇ ਜਿਹੜਾ ਅੱਜ ਆਪਾਂ ਟੌਪਿਕ ਲੈ ਕੇ ਆਏ ਆ, ਉਹ ਲੇਡੀਜ਼ ਪਲਾਜੋ ਦਾ। ਸਭ ਤੋਂ ਪਹਿਲਾਂ ਆਪਾਂ ਕੱਪੜਾ ਮਿਣਾਂ ਕਿੰਨਾ, ਫਿਰ ਉਸ ਤੋਂ ਬਾਅਦ ਤੁਹਾਨੂੰ ਮੈਂ ਨਾਪ ਦੱਸੂ ਕਿੰਨਾ। ਤੁਸੀਂ ਮਾੜਾ ਮੋਟਾ ਜਿਵੇਂ 39 ਕਿਸੇ ਨੇ ਕੱਟਣਾ ਹਨਾ, ਉਹ ਨਾਪ ਨੂੰ ਮਾੜਾ ਮੋਟਾ ਦੇਖ ਕੇ ਵਧਾ ਘਟਾ ਲਿਆ ਕਰੋ, ਬਿਲਕੁਲ ਸੌਖਾ ਹੁੰਦਾ। ਵੀ ਜ਼ਰੂਰੀ ਨਹੀਂ ਹੈ ਆਪਾਂ ਵੀ 39 ਨਾਪ ਵਾਲੇ ਦੇਖ ਕੇ ਕੱਟਣਾ, ਤਾਂ ਤੁਸੀਂ 36 ਨਾਪ ਵਾਲਾ ਦੇਖ ਕੇ ਵੀ ਝੋਲੀ 39 ਵਾਲੀ ਦੀ ਪਾ ਸਕਦੇ ਹੋ, ਬਿਲਕੁਲ ਸੌਖਾ ਤਰੀਕਾ ਹੁੰਦਾ। ਫਿਰ ਵੀ ਜੇ ਕਿਸੇ ਭੈਣ ਨੂੰ ਨਹੀਂ ਸਮਝ ਆਉਂਦੀ ਤਾਂ ਉਹ ਮੈਨੂੰ ਪੂਰਾ ਪ੍ਰੋਪਰ ਨਾਪ ਭੇਜ ਦਿਆ ਕਰੋ WhatsApp ਤੇ ਬੋਲ ਕੇ, ਤਾਂ ਤੁਹਾਨੂੰ ਮੈਂ ਝੋਲੀ ਬਣਾ ਕੇ ਉਹ ਦੱਸ ਦੂੰ ਇੰਨੀ ਝੋਲੀ ਪਊਗੀ। ਤੇ ਸਭ ਤੋਂ ਪਹਿਲਾਂ ਆਪਾਂ ਮਿਣਦੇ ਹਾਂ ਕੱਪੜਾ ਕਿੰਨਾ। ਆਹ ਲਓ, ਇਸ ਤਰ੍ਹਾਂ ਕੱਪੜਾ ਮਿਣਿਆ ਕਰੋ ਇੱਧਰੋਂ ਜਿੱਧਰੋਂ ਸੈਂਟੀਮੀਟਰ ਹੁੰਦੇ ਆ। ਆਹ ਦੇਖੋ, 125 ਹੋ ਗਿਆ ਨਾ ਜਿੱਥੇ ਜਾ ਕੇ 125 ਤੇ 125 ਕਿੰਨਾ ਹੋ ਗਿਆ 250, ਯਾਨੀ ਕਿ 2.5 ਮੀਟਰ। ਇੱਧਰੋਂ ਕੁੰਡਾ ਬੰਦ ਆ, ਸਵਾ ਗਜ ਪਣਾਗਾ। ਤੇ ਜਿਹੜੀ ਪਲਾਜੋ ਦੀ ਲੰਬਾਈ ਆ ਉਹ 36 ਇੰਚ ਆ, ਮੂਹਰੀ ਜਿਹੜੀ ਹੈਗੀ ਆ ਉਹ 18 ਇੰਚ ਆ, ਪੱਟ ਜਿਹੜਾ ਤਿਆਰ ਆ ਉਹ 28 ਇੰਚ ਆ, ਯਾਨੀ ਕਿ ਇੱਕ ਪਾਸਾ 14, 14 ਦੂਣਾ 28, ਸਾਰਾ ਪੱਟ ਰਾਊਂਡ ਦੇ ਵਿੱਚ 28 ਆ। ਤੇ ਇਸੇ ਤਰ੍ਹਾਂ ਹੀ ਇੱਥੋਂ ਲੱਕ ਆ ਜਿਹੜਾ ਉਹ 34 ਆ। ਪੂਰਾ ਧਿਆਨ ਨਾਲ ਵੀਡੀਓ ਦੇਖਿਓ, ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਤੇ ਜੇ ਕਿਸੇ ਚੀਜ਼ ਦੀ ਨਹੀਂ ਸਮਝ ਆਉਂਦੀ ਤਾਂ ਵੀ ਕਮੈਂਟ ਕਰਿਆ ਕਰੋ ਵੀ ਆਹ ਚੀਜ਼ ਦੀ ਬਈ ਤੁਹਾਨੂੰ ਸਮਝ ਨਹੀਂ ਲੱਗੀ, ਤਾਂ ਦੁਬਾਰੇ ਮੈਂ ਫਿਰ ਉਸ ਵੀਡੀਓ ਟੌਪਿਕ ਤੇ ਚੰਗੀ ਤਰ੍ਹਾਂ ਵੀਡੀਓ ਬਣਾਉਂਦਾ ਰਹਿੰਦਾ ਹਨਾ, ਕਿਉਂਕਿ ਤੁਹਾਡੇ ਕਮੈਂਟਾਂ ਦੇ ਹਿਸਾਬ ਨਾਲ ਵੀਡੀਓ ਬਣਨੀ। ਜਿਹੜੀ ਚੀਜ਼ ਤੁਹਾਨੂੰ ਸਮਝ ਨਹੀਂ ਆਉਂਦੀ ਫਿਰ ਮੈਂ ਉਸ ਚੀਜ਼ 'ਚ ਜ਼ਿਆਦਾ ਧਿਆਨ ਦਿੰਦਾ ਵੀ ਇੱਥੋਂ ਆਹ ਚੀਜ਼ ਤੇ ਹੋਰ ਚੰਗੀ ਤਰ੍ਹਾਂ ਬਰੀਕੀ ਦੇ ਵਿੱਚ ਸਮਝਾਇਆ ਜਾਵੇ। ਹੁਣ ਸਭ ਤੋਂ ਪਹਿਲਾਂ ਆਪਾਂ ਕਾਣ ਕੱਢਣਾ ਇਹਦਾ। ਲਓ ਜੀ, ਇੱਥੋਂ ਭਾਵੇਂ ਪਤਲਾ ਹੀ ਆ ਭੈਣ, ਕੋਈ ਭਾਰੀ ਹੈ, ਜੇ ਭਾਰੀ ਹੈ ਤਾਂ ਥੋੜ੍ਹਾ ਜਿਹਾ ਜ਼ਿਆਦਾ ਡਾਊਨ ਕਰਨਾ, ਜੇ ਨਾਰਮਲ ਸਰੀਰ ਦੀ ਹੈ, ਜੇ ਮੇਰਾ ਹੈ ਨਾ ਪਤਲਾ ਜਿਹਾ, ਤਾਂ ਆਪਾਂ ਨੇ ਇੰਚ ਪੌਣਾ ਇੰਚ ਚੱਕ ਦੇਣਾ। ਆਹ ਵਾਲਾ ਲਾਸਟਿਕ ਵਾਲਾ ਇਹ ਪਲਾਜੋ ਫੁੱਲ ਲਾਸਟਿਕ ਵਾਲਾ। ਜੇ ਤੁਸੀਂ ਦੂਸਰਾ ਬਣਾਉਣਾ ਗਾ ਅੱਧੀ ਬੈਲਟ ਵਾਲਾ, ਉਹਦੀ ਕਟਾਈ ਹੋਰ ਆ। ਜੇ ਤੁਸੀਂ ਕਹੋਗੇ ਕਿਸੇ ਭੈਣ ਨੂੰ ਉਹਦੀ ਕਟਾਈ ਸਿੱਖਣੀ ਆ ਨਾ, ਤਾਂ ਉਹਦੀ ਸਿਲਾਈ ਵੀ ਹੋਰ ਆ, ਕਟਾਈ ਵੀ ਹੋਰ ਆ। ਹੁਣ ਸਭ ਤੋਂ ਪਹਿਲਾਂ ਆਪਾਂ ਨੇ 2 ਇੰਚ ਛੱਡਤਾ ਲਾਸਟਿਕ ਦਾ ਇੱਥੋਂ।
ਹੁਣ ਜਿਹੜੀ ਲੰਬਾਈ ਆ, ਕੈਮਰਾ ਨੇੜੇ ਕਰਕੇ ਦਿਖਾ ਦਿਓ। ਲੰਬਾਈ 36 ਇੰਚ ਆ। ਆਪਾਂ ਥੱਲੇ ਤਰਪਾਈ ਕਰਾਂਗੇ, 3 ਇੰਚ ਵੱਧ ਰੱਖਾਂਗੇ ਪੱਟੀ ਚੌੜਾ, ਠੀਕ ਆ। ਹੁਣ ਸਪੋਜ਼ ਕਰੋ ਵੀ ਸਰੀਰ ਮੇਰੇ ਵਰਗਾ ਗਾ, 36, 36 ਦੇ ਵਿੱਚੋਂ ਤੁਸੀਂ 11 ਕੱਢ ਦਿਓ, 36 ਦੇ 10 ਕੱਢੇ 26, 26 'ਚੋਂ ਜਦੋਂ ਆਪਾਂ ਇੱਕ ਹੋਰ ਕੱਢਾਂ ਕਿੰਨੇ ਰਹਿਣਗੇ? 25। ਹੁਣ ਤੁਸੀਂ ਝੋਲੀ ਮਿਣ ਕੇ ਦੇਖਣੀ ਕਿੰਨੀ ਆ ਰਹੀ ਹੈ ਤੁਹਾਡੀ ਇੱਥੋਂ। ਜਿਹੜੀ ਤੁਹਾਡੀ ਝੋਲੀ ਆ ਉਹ ਬਣ ਕਰਕੇ ਤਿਆਰ 11.5 11.75 ਰਹਿ ਜੂ ਪਲਾਜੋ ਦੀ, ਤੇ ਜਿਹੜੀ ਝੋਲੀ ਤੁਹਾਨੂੰ ਬਿਲਕੁਲ ਪਰਫੈਕਟ ਬੈਠੂਗੀ, ਸਹੀ ਬੈਠੂਗੀ। ਜੇ ਕੋਈ ਭੈਣ ਜ਼ਿਆਦਾ ਭਾਰੀ ਆ, ਲੰਬਾਈ ਘੱਟ ਆ, ਉਹਦਾ ਨਾਪ ਥੋੜ੍ਹਾ ਜਿਹਾ ਅਲੱਗ ਤੋਂ ਹੋਊਗਾ, ਹਨਾ। ਉਹਦੀ ਝੋਲੀ ਵੀ ਅਗਲੀ ਤਾਂ ਇੰਨੀ ਕਿ ਉੱਪਰ ਬੈਕ ਝੋਲੀ ਉਹਦੀ ਆਪਾਂ ਨੂੰ ਜ਼ਿਆਦਾ ਵਧਾਉਣੀ ਪਊਗੀ, ਕਿਉਂਕਿ ਜਦੋਂ ਆਪਾਂ ਬੈਠਦੇ ਨਹੀਂ ਤਾਂ ਪਲਾਜੋ ਪਿੱਛੇ ਤੋਂ ਲਹਿਣ ਲੱਗ ਜਾਂਦਾ, ਹਨਾ। ਆਹ ਲਓ, ਸਭ ਤੋਂ ਪਹਿਲਾਂ ਆਪਾਂ ਝੋਲੀ ਵਾਲਾ ਨਿਸ਼ਾਨ ਹੀ ਲਾਉਣੇ ਆ ਇਸ ਤਰ੍ਹਾਂ, ਠੀਕ ਆ। ਇਸ ਤੋਂ ਬਾਅਦ ਜਿਹੜਾ ਆਪਣਾ ਮੇਨ ਲੰਬਾਈ ਵਾਲਾ 36 ਇੰਚ ਵਾਲਾ ਆਓ ਹੋ ਗਿਆ, ਠੀਕ ਆ। ਨੰਬਰ 2 ਤੇ ਜਿੰਨਾ ਆਪਾਂ ਨੇ ਫੱਟਾ ਚੌੜਾ ਮੋੜਨਾ ਉਹਦਾ ਹੋ ਗਿਆ। ਉਸ ਤੋਂ ਬਾਅਦ ਆ ਜਾਓ ਇੱਥੇ ਪੱਟ ਤੇ, ਇੱਧਰੋਂ ਆਪਾਂ ਨੇ ਅੱਧਾ ਇੰਚ ਛੱਡ ਲਿਆ। ਹੁਣ ਪੱਟ ਹੈਗਾ 28 ਇੰਚ ਤਿਆਰ, ਪੂਰਾ ਤਿਆਰ ਆ 28 ਇੰਚ, ਯਾਨੀ ਕਿ 14 ਦੂਣਾ 28, ਐਵੇਂ ਸਾਰਾ ਅਗਲਾ ਪਿਛਲਾ ਪਾਸਾ, ਹਨਾ, 28 ਇੰਚ ਤਿਆਰ ਆ। ਤਾਂ ਆਪਾਂ ਇੱਥੋਂ ਮਿਣਨਾ ਗਾ ਕਿੰਨਾ, 27.5 ਰੱਖ ਲਓ ਭਾਵੇਂ 27 ਰੱਖ ਲਓ, ਉਹ ਤਾਂ ਆਪਾਂ ਉਹੋ ਜਿਹਾ ਬੈਕ ਤੋਂ ਵੱਧ ਪਾ ਦਾਂਗੇ। ਚਲੋ ਮੈਂ ਤੁਹਾਨੂੰ 27 ਰੱਖ ਕੇ ਦਿਖਾਉਣਾ ਪਹਿਲਾਂ, 13.5, ਯਾਨੀ ਕਿ ਆਪਾਂ 13.5 ਰੱਖ ਲੈਣਾ ਇੱਥੋਂ। ਹੁਣ 2 ਤੋਂ 1 ਸੂਤ ਆਪਾਂ ਨੇ ਘੱਟ ਰੱਖ ਲਿਆ ਇੱਥੋਂ। ਆਹ ਹਿੱਸਾ ਕਿੰਨਾ ਆਪਣਾ 12, ਸਣੇ ਕੰਨੀ ਦੇ ਇੱਥੋਂ ਵੀ 12 ਰੱਖ ਲਿਆ ਆਪਾਂ। ਜੇ ਤੁਹਾਨੂੰ ਐਂ ਲੱਗਦਾ ਵੀ ਇੱਥੋਂ ਜ਼ਿਆਦਾ ਬੁਲਬੁਲੇ ਹੀ ਬਣਦੇ ਆ, ਫਿਰ ਆਪਾਂ ਇੱਥੇ ਪਲੋਈਆਂ ਪਾ ਸਕਦੇ ਹਾਂ ਆਹ ਵਾਲੇ ਹਿੱਸੇ 'ਤੇ, ਤਾਂ ਕਿ ਆਹ ਵਾਲੇ ਹਿੱਸੇ 'ਤੇ ਫਿਟਿੰਗ ਵਧੀਆ ਬਣ ਜੇ, ਇੱਥੇ ਆਹ ਚੀਜ਼ 'ਤੇ ਵਧੀਆ ਫਿਟਿੰਗ ਬਣ ਜੇ। ਹੁਣ ਤੁਸੀਂ ਇੱਥੋਂ ਮੈਨੂੰ ਦੁਬਾਰੇ ਕਿੰਨਾ 14 ਨਾ, ਇੱਥੋਂ ਵੀ ਆਪਾਂ ਨੇ 14 ਹੀ ਰੱਖ ਲੈਣਾ। 14 ਦਾ ਅੱਧ ਕਿੰਨਾ ਹੋ ਗਿਆ 7, ਆਹ ਲਓ 7 ਇੰਚ ਨਿਸ਼ਾਨ ਲਾ ਲਿਆ ਆਪਾਂ। ਮੂਹਰੀ ਕਿੰਨੀ ਹੈ ਇਸ ਭੈਣ ਦੀ 18 ਇੰਚ, ਯਾਨੀ ਕਿ 9 ਦੂਣੀ 18। ਜੇ ਤੁਸੀਂ ਅੱਜ ਕੱਲ੍ਹ ਜਿਵੇਂ ਬੱਚੇ ਪਾਉਂਦੇ ਹਨਾ ਵੀ ਥੋੜ੍ਹਾ ਗੋਡੇ ਕੋਲ ਫਿਟਿੰਗ ਰੱਖਣੀ ਆ, ਐਸ ਨਿਸ਼ਾਨ ਤੋਂ ਲੰਬਾਈ ਵਾਲੀ ਤਿਆਰ ਵਾਲੇ ਤੋਂ ਆਹ ਦੇਖ ਲਓ ਕਿੰਨਾ 25, 25 ਦਾ ਤੇ ਕਿੰਨਾ ਹੋ ਗਿਆ 12.5, 12.5 ਥੋੜ੍ਹਾ ਜਿਹਾ ਉੱਪਰ ਜਾ ਕੇ ਇੱਕ ਨਿਸ਼ਾਨ ਲਾਓ ਤੁਸੀਂ 13 ਤੇ। ਹੁਣ ਆਪਾਂ ਇੱਥੋਂ ਮਿਣਿਆ ਕਿੰਨਾ 7, ਇੱਥੋਂ ਵੀ ਕਰ ਲਿਆ ਆਪਾਂ ਨੇ 7, ਇੱਥੋਂ ਆਪਣਾ ਕਿੰਨਾ ਹੈ 9, ਇੱਥੋਂ ਮਾੜਾ ਜਿਹਾ ਘੱਟ ਕਰ ਦਿਓ 9 ਤੋਂ, ਯਾਨੀ ਕਿ 17 ਕਰ ਦਿਓ, ਉੱਥੋਂ 18, ਆਪਾਂ ਇੱਥੋਂ ਕਰ ਲਿਆ 17। ਗੋਡੇ ਕੋਲ ਹਲਕੀ ਫਿਟਿੰਗ ਬਣ ਜੂ, ਜਿਵੇਂ ਆਪਣਾ ਬੈਲ ਬੋਟਨ ਪਜਾਮਾ ਜਾਂ ਬੂਟ ਕੱਟ ਪਜਾਮਾ ਆਪਾਂ ਕਹਿੰਦੇ ਹਾਂ, ਉਹ ਚੀਜ਼ ਬਣ ਜੂ ਇੱਥੋਂ, ਠੀਕ ਹੈ ਜੀ। ਇਹ ਇਸ ਤਰ੍ਹਾਂ ਆਹ ਵਾਲਾ ਨਿਸ਼ਾਨ ਆਪਾਂ ਇਸ ਤਰ੍ਹਾਂ ਚੱਕਾਂਗੇ ਇੱਥੋਂ, ਪੂਰਾ ਧਿਆਨ ਦੇਣਾ
ਸਵਰਗ 'ਚ ਪਹੁੰਚ ਗਏ।
ਆ, ਠੀਕ ਆ। ਆਹ ਨਿਸ਼ਾਨ ਹੋ ਗਿਆ ਆਪਣਾ। ਇਸੇ ਤਰ੍ਹਾਂ ਫੱਟੀ ਦਾ ਪਾਸਾ ਆਪਾਂ ਨੇ ਐਂ ਘੁਮਾ ਲੈਣਾ। ਜੇ ਤੁਸੀਂ ਮੂਹਰੀ ਵੱਧ ਕਰਨੀ ਆ, ਵੱਧ ਕਰ ਸਕਦੇ ਹੋ, ਹਨਾ। ਕਿਸੇ ਭੈਣ ਨੂੰ ਸ਼ੌਂਕ ਹੁੰਦਾ ਵੀ ਥੋੜ੍ਹਾ ਜਿਹਾ ਬੈਲ ਬਟਨ ਟਾਈਪ ਪਜਾਮਾ ਹੋਵੇ, ਆਹ ਚੀਜ਼ ਆਪਾਂ ਵੱਧ ਕਰ ਸਕਦੇ, 18, 19, 20 ਜਿੰਨਾ ਤੁਹਾਡਾ ਜੀਅ ਕਰਦਾ, ਹਨਾ। ਮੇਨ ਜਿਹੜਾ ਮਕਸਦ ਆ ਮੇਰਾ ਤੁਹਾਡੀ ਝੋਲੀ ਦਾ, ਜਿਹੜੀਆਂ ਮੈਂ ਪਲੇਟਾਂ ਤੁਹਾਨੂੰ ਕਹਿ ਰਿਹਾ ਪਲੋਈਆਂ, ਇੱਕ ਤਾਂ ਆਪਾਂ ਛੋਟੀਆਂ ਛੋਟੀਆਂ ਤਾਂ ਪਾਉਣੀ ਹੁੰਦੇ ਇੱਥੋਂ ਤੱਕ, ਹਨਾ, ਲਾਸਟ ਪਾਉਣ ਵੇਲੇ। ਜੇ ਤੁਸੀਂ ਚਾਹੁੰਦੇ ਜ਼ਿਆਦਾ ਫਿਟਿੰਗ ਪਾਈ ਜੇ, ਤੁਸੀਂ ਇੱਥੋਂ 8 ਇੰਚ ਤੇ ਪਾ ਲਿਆ ਕਰੋ ਲੰਮੀਆਂ ਐਂ, ਦੋ ਇੱਧਰ ਪਾ ਲਈਆਂ, ਦੋ ਉੱਧਰ ਪਾ ਲਈਆਂ, ਠੀਕ ਆ। ਇੱਥੋਂ ਵਾਲਾ ਐਂ ਝੋਲੀ ਮਿਲ ਲੈਣੀ ਆਪਾਂ ਨੇ। ਕਿੰਨੀ ਕਿੰਨੀ ਆ? 3.75 ਬਣ ਕਰਕੇ ਝੋਲੀ 12, 11.75 ਤੁਹਾਡੀ ਅਗਲੀ ਤਿਆਰ ਰਹਿ ਜਾਊਗੀ। ਬੈਕ ਆਪਾਂ ਇਹਨੂੰ 14.5, 15.75 ਪਾਵਾਂਗੇ। ਨਾਰਮਲ ਝੋਲੀ ਜਿਹੜੀ ਬਿਲਕੁਲ ਸਹੀ ਆਉਂਦੀ ਹੈ। ਨਿਸ਼ਾਨਾਂ ਦੇ ਬਿਲਕੁਲ ਉੱਪਰ ਉੱਪਰ ਕੱਟੂੰਗਾ ਮੈਂ। ਇੱਥੋਂ ਨਾ ਡੂੰਘਾ ਨਹੀਂ ਕਰਨਾ ਵਾਲਾ। ਬਾਕੀ ਪਲਾਜੋ ਦੇ ਜਿਵੇਂ ਜੇਬਾਂ ਵਗੈਰਾ ਨਹੀਂ ਲਾਉਣ ਆਉਂਦੇ ਕਿਸੇ ਭੈਣ ਨੂੰ, ਉਹ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਕਮੈਂਟ ਕਰਿਆ ਕਰੋ, ਤਾਂ ਕਿ ਆਪਾਂ ਇੱਕ ਵਾਰੀ ਦੁਬਾਰੇ ਤੁਹਾਨੂੰ ਜੇਬਾਂ ਜੂਬਾਂ ਲਾ ਕੇ ਮੈਂ ਦਿਖਾ ਦਿਆਂ। ਵੀਡੀਓ ਵਧੀਆ ਲੱਗਦੀ ਆ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ, ਤਾਂ ਕਿ ਵੀਡੀਓ ਅੱਗੇ ਅੱਗੇ ਚਲੀ ਜਾਂਦੀ। ਜਦੋਂ ਆਪਾਂ ਲਾਈਕ ਕਰਦੇ ਨਾ ਵੀਡੀਓ ਫਿਰ ਅੱਗੇ ਜਾਂਦੀ ਆ, ਤਾਂ ਹੋਰਾਂ ਭੈਣਾਂ ਦਾ ਵੀ ਫਾਇਦਾ ਹੁੰਦਾ ਇਸ ਚੀਜ਼ ਨਾਲ। ਆਹ ਪਾਸਾ ਚੱਕ ਕੇ ਆਪਾਂ ਨੇ ਐਂ ਘੁਮਾ ਲੈਣਾ। ਪੂਰੀ ਵੀਡੀਓ ਐਂਡ ਤੱਕ ਦੇਖਿਆ ਕਰੋ, ਫਿਰ ਕੱਟਣਾ, ਫਿਰ ਪਤਾ ਲੱਗ ਜਾਂਦਾ ਸੌਖਾ ਵੀ ਕਿੰਨੀ ਝੋਲੀ ਰੱਖੀ ਸੀ ਕਿੰਨੀ ਨਾਪ ਨੂੰ। ਮੰਨ ਕੇ ਚੱਲੋ ਜੇ ਤੁਹਾਡੀ ਪਲਾਜੋ ਦੀ ਲੰਬਾਈ 38 39 ਤਾਂ ਵੀ ਇੰਨੀ ਝੋਲੀ ਸਹੀ ਆ ਜਾਊਗੀ, ਕੋਈ ਬਾਹਲਾ ਲੰਬਾਈ ਦਾ ਨਹੀਂ ਦਿੱਕਤ ਆਉਂਦੀ। ਤੁਸੀਂ ਕੱਢ ਕੇ ਦੇਖੋਗੇ ਨਾ ਜਦੋਂ ਐਂ ਨਿਸ਼ਾਨ ਲਾ ਕੇ, ਤੁਸੀਂ ਆਪੇ ਕਹੋਗੇ ਹਾਂ ਬਾਈ ਉਨੀ ਹੀ ਝੋਲੀ ਆਈ ਹੈ ਬਿਲਕੁਲ ਸਹੀ। ਤੋਂ ਮੈਂ ਤਾਂ ਹਰ ਰੋਜ਼ ਪਲਾਜੋ ਵਗੈਰਾ ਕੱਟਦਾ ਰਹਿੰਦਾ, ਮੈਨੂੰ ਪਤਾ ਲੱਗ ਜਾਂਦਾ ਵੀ ਇੰਨੀ ਝੋਲੀ ਆਊਗੀ ਇੱਥੇ। ਇਹ ਤੁਹਾਨੂੰ ਦਿਖਾਉਣ ਵਾਸਤੇ ਮੈਂ ਨਿਸ਼ਾਨ ਲਾਏ ਆ ਵੀ ਇਸ ਤਰ੍ਹਾਂ ਨਿਸ਼ਾਨ ਲਾ ਲਿਆ ਕਰੋ। ਇੱਥੋਂ ਆਪਾਂ ਨੇ ਅੱਧਾ ਇੰਚ ਛੱਡ ਦੇਣਾ ਯਾਦ ਕਰਕੇ, ਤੇ ਆਹ ਕੱਟ ਤੋਂ ਆਪਾਂ ਨੇ ਇੱਧਰ ਇੱਧਰ ਰਵੇ ਨਿਸ਼ਾਨ ਆਪਣਾ। ਕੰਨੀ ਆਪਾਂ ਨੇ ਹਮੇਸ਼ਾ ਹੀ ਬਾਹਰ ਕੱਢਣੀ ਹੁੰਦੀ ਆ, ਸਲਵਾਰ ਹੋਵੇ ਭਾਵੇਂ ਕੁੜਤਾ ਪਜਾਮਾ ਹੋਵੇ, ਹਨਾ, ਕੰਨੀ ਨਹੀਂ ਆਪਾਂ ਰੱਖਣੀ, ਇਹ ਚੀਜ਼ ਦਾ ਧਿਆਨ ਰੱਖਣਾ ਗਾ। ਜੇ ਬੈਕ ਤੋਂ ਕੋਈ ਭੈਣ ਜ਼ਿਆਦਾ ਭਾਰੀ ਆ ਫਿਰ ਤੁਸੀਂ ਜ਼ਿਆਦਾ ਛੱਡਣਾ, ਨਹੀਂ ਤਾਂ ਲਗਭਗ 1.75 ਇੰਚ ਬਹੁਤ ਹੁੰਦਾ, 1.5 ਵੀ ਬਹੁਤ ਹੁੰਦਾ, 1.75 ਵੀ ਬਹੁਤ ਹੁੰਦਾ। ਇੱਥੋਂ ਆ ਲਓ।
ਇੱਥੋਂ ਆਪਣਾ ਆਹ ਸਾਰਿਆਂ ਦੇ ਦੋ ਕੁੜਤਿਆਂ ਦੇ ਵੀ ਦੋ, ਲੇਡੀ ਸੂਟਾਂ ਪਲਾਜੋ ਦੇ ਵੀ ਦੋ। ਹੁਣ ਆਹ ਦੇਖੋ ਕਿੰਨਾ ਪਾਇਆ ਆਪਾਂ ਨੇ ਪੱਟ 27, ਯਾਨੀ ਕਿ 13.5 ਚਾਹੀਦਾ ਕਿੰਨਾ ਆਪਾਂ ਨੂੰ 14। ਹੁਣ ਆਪਾਂ ਇਹਨੂੰ ਬੈਕ ਤੋਂ ਵਧਾ ਲਾਂਗੇ, ਆਹ ਲਓ, ਠੀਕ ਆ। 3 ਪੁਆਇੰਟ ਆਪਾਂ ਨੇ ਇੱਕ ਸੂਤ ਕਰ ਲਿਆ ਇਹਨੂੰ, ਤੇ ਇੱਥੋਂ ਪਾਉਣਾ ਆਪਾਂ ਨੇ 1.5 ਪੌਣੇ 2 ਇੰਚ, ਜ਼ਿਆਦਾ ਨਹੀਂ ਪਾਉਣਾ। ਸਾਰੇ ਨਿਸ਼ਾਨ ਮੈਂ ਤੁਹਾਨੂੰ ਚੱਕ ਕੇ ਦਿਖਾ ਦੂੰ, ਝੋਲ ਕੋਈ ਮੈਨੂੰ ਕੇ ਦਿਖਾ ਦੂੰਗਾ। ਤਾਂ ਤੁਸੀਂ 39 ਲੰਬਾਈ ਵਾਲ ਨੂੰ ਵੀ ਇੰਨੀ ਝੋਲੀ ਪਾ ਸਕਦੇ ਹੋ, ਕੋਈ ਦਿੱਕਤ ਵਾਲੀ ਗੱਲ ਨਹੀਂ, ਬਿਲਕੁਲ ਸਹੀ ਆਊ। ਆਹ ਨਿਸ਼ਾਨ ਚੱਕ ਲਿਆ ਆਪਾਂ ਨੇ। ਜੇ ਕੋਈ ਭੈਣ ਜ਼ਿਆਦਾ ਮੂਲੋਂ ਵੱਧ ਭਾਰੀ ਹੈ ਤਾਂ ਇੱਥੇ ਛੋਟੀ ਜਿਹੀ ਮੈਨੀ ਪੈ ਜਾਂਦੀ ਹੈ। ਮੈਂ ਤੁਹਾਨੂੰ ਹਰ ਇੱਕ ਵੀਡੀਓ 'ਚ ਦੱਸਦਾ ਹੁੰਦਾ, ਜੇ ਕਿਸੇ ਭੈਣ ਨੂੰ ਨਹੀਂ ਪਾਉਣੀ ਆਉਂਦੀ ਮੈਨੀ ਜਾਂ ਕਿਵੇਂ ਕੱਟਣੀ ਆ, ਉਹ ਤੁਸੀਂ ਮੈਨੂੰ ਇੱਕ ਵਾਰੀ ਕਮੈਂਟ ਜਦੋਂ ਕਰੋਗੇ ਮੈਂ ਤੁਹਾਨੂੰ ਮੈਨੀ ਕੱਟ ਕੇ ਦਿਖਾ ਦੂੰਗਾ। ਵੈਸੇ ਮੈਂ ਇੱਕ ਵੀਡੀਓ ਦੇ ਵਿੱਚ ਮੈਨੀ ਕੱਟ ਕੇ ਵੀ ਦਿਖਾਈ ਸੀਗੀ, ਦੁਬਾਰੇ ਫਿਰ ਆਪਾਂ ਕੱਟ ਕੇ ਦਿਖਾ ਦਾਂਗੇ। ਠੀਕ ਆ। ਇਸ ਤੋਂ ਬਾਅਦ ਇਸ ਨਿਸ਼ਾਨ ਦੇ ਨਾਲ ਆਪਾਂ ਇਹਨੂੰ ਮਿਲਾ ਦੇਣਾ ਪੂਰੀ ਚੰਗੀ ਤਰ੍ਹਾਂ। ਇੱਥੋਂ ਜਦੋਂ ਆਪਣੇ ਗਲਾਈ ਬਣੇ ਪੂਰੀ ਐ ਸ਼ੌਂਕ ਨਾਲ, ਵੀ ਡੂੰਘੀ ਨਹੀਂ ਲੈ ਕੇ ਇਹਨੂੰ, ਠੀਕ। ਹੁਣ ਆਪਾਂ ਬੈਕ ਝੋਲੀ ਤੁਹਾਨੂੰ ਮਿਣ ਕੇ ਦਿਖਾਉਂਦੇ ਕਿੰਨੀ ਆ। ਯਾਨੀ ਸਾਰਾ ਪਹਿਲਾਂ ਮਿਣ ਲਿਆ ਕਰੋ ਕੈਂਚੀ ਚੱਕਣ ਤੋਂ ਪਹਿਲਾਂ, ਜੇ ਲੋੜ ਪਵੇ ਤਾਂ ਆਪਾਂ ਵਧਾ ਘਟਾ ਸਕਦੇ ਹਾਂ। ਮੈਂ ਤੁਹਾਨੂੰ ਕਿੰਨੀ ਕਿਹਾ ਸੀਗਾ, 14.5 ਪੌਣੇ 15, ਆ ਦੇਖੋ ਕਿੰਨੀ ਆ, ਪੌਣੇ 17, ਬਿਲਕੁਲ ਝੋਲੀ ਸਹੀ ਆਊਗੀ। ਅਗਲੀ ਝੋਲੀ ਰਹਿ ਜੂ ਪੌਣੇ 12, ਬੈਕ ਝੋਲੀ ਰਹਿ ਜੂ ਪੌਣੇ 15 ਜਾਂ 15, ਤੇ ਬਿਲਕੁਲ ਸਹੀ ਆਊਗੀ। ਨਹੀਂ ਤੁਹਾਡਾ ਪਲਾਜੋ ਉੱਪਰ ਨੂੰ ਚੜੇ, ਇੱਕ ਨਿਸ਼ਾਨ ਰਹਿ ਗਿਆ ਆਪਣਾ ਚੱਕਣ ਵਾਲਾ, ਆ ਵੀ ਚੱਕ ਲਿਆ ਕਰੋ। ਇੱਥੋਂ ਦੇਖਿਓ ਐਂ ਇਸ ਤਰ੍ਹਾਂ ਆਹ ਨਿਸ਼ਾਨ ਜ਼ਰੂਰ ਚੱਕ ਲਿਆ ਕਰੋ, ਠੀਕ ਆ। ਸਵਾਲ ਨਹੀਂ ਪੈਦਾ ਹੁੰਦਾ ਵੀ ਤੁਹਾਡਾ ਪਲਾਜੋ ਅੰਦਰ ਨੂੰ ਚੜੂਗਾ ਜਾਂ ਕਿਸੇ ਤਰ੍ਹਾਂ ਦੀ ਹੋਰ ਦਿੱਕਤ ਆਊ। ਆਹ ਸਿਉਣ ਤੇ ਬਸ ਚੰਗੀ ਤਰ੍ਹਾਂ ਪ੍ਰੈਸ ਮਾਰ ਲਿਆ ਕਰੋ ਬਣਾਉਣ ਤੋਂ ਬਾਅਦ, ਖਿੱਚ ਖਿੱਚ ਕੇ ਨਾ। ਜਦੋਂ ਆਪਾਂ ਇਹ 'ਤੇ ਪ੍ਰੈਸ ਨਹੀਂ ਮਾਰਦੇ ਫਿਰ ਥੋੜ੍ਹੀ ਦਿੱਕਤ ਆਉਂਦੀ ਹੈਗੀ, ਇਹ 'ਤੇ ਪ੍ਰੈਸ ਚੰਗੀ ਤਰ੍ਹਾਂ ਮਾਰ ਲਿਆ ਕਰੋ। ਲਓ ਮੈਂ ਜੀ ਕਟਾਈ ਸ਼ੁਰੂ ਕਰਨ ਲੱਗਿਆ। ਲੱਕ ਤੋਂ 6 ਇੰਚ ਰੱਖ ਕੇ ਘੱਟ ਲਾਸਟਿਕ ਪਾਇਆ ਕਰੋ, ਤੇ ਲਾਸਟਿਕ ਚੌੜੀ ਵਾਲੀ ਪਾਇਆ ਕਰੋ, 1.5 ਇੰਚ ਜਿਹੜੀ ਚੌੜੀ ਹੁੰਦੀ ਆ, ਹਨਾ, 1.25 ਇੰਚ ਜਾਂ 1.5 ਇੰਚ। ਕੰਨੀ ਤੋਂ ਆਪਾਂ ਕੱਟ ਕੱਟ ਕੇ ਨਾ ਇੱਥੋਂ ਇਹਦੇ ਵਿੱਚ ਹੀ ਮਿਲਾ ਦੇਣਾ ਜੀ ਇਸ ਤਰ੍ਹਾਂ।
ਅੱਧਾ ਇੰਚ ਛੱਡਣਾ ਉਹ ਭੁੱਲਣਾ ਨਹੀਂ ਕਿਸੇ ਵੀ ਭੈਣ ਨੇ ਜਾਂ ਭਰਾ ਵੀ ਮੇਰੀ ਵੀਡੀਓ ਵੇਖਦਾ। ਅੱਧਾ ਇੰਚ ਇਧਰੋਂ ਛੱਡਤਾ ਨਾ ਜਦੋਂ ਆਪਾਂ, ਬਿਲਕੁਲ ਸ਼ੇਪ ਆ ਦੇਖੋ ਕਿੰਨੀ ਸੋਹਣੀ ਬਣ ਗਈ। ਜੇ ਕੋਈ ਭਰਾ ਵੀ ਵੀਡੀਓ ਦੇਖਦਾ, ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਕਮੈਂਟ ਕਰਿਆ ਕਰੋ ਵੀ ਹਾਂਜੀ ਬਾਈ ਅਸੀਂ ਵੀਡੀਓ ਦੇਖਦੇ ਹਾਂ, ਤਾਂ ਨਵੀਂ ਨਵੀਂ ਵੀਡੀਓ ਪਾਇਆ ਕਰੋ। ਉਹਦੇ ਨਾਲ ਹੌਸਲਾ ਮਿਲਦਾ ਸਾਨੂੰ ਵੀ ਹਾਂ ਵੀ ਤੁਹਾਡੀ ਸਪੋਰਟ ਆ, ਤਾਂ ਫਿਰ ਵੀਡੀਓ ਮਿਸ ਨਹੀਂ ਹੁੰਦੀ ਕਿਸੇ ਵੀ ਦਿਨ। ਐਂ ਮੋੜ ਕੇ ਦੇਖ ਲੈਣਾ ਆਪਾਂ, ਬਿਲਕੁਲ ਸਹੀ ਆ ਰਿਹਾ। ਨੀਚੇ ਤਰਪਾਈ ਕਰਾਂਗੇ, ਇੱਥੇ ਲਿਖ ਵੀ ਦਿੰਦਾ ਮੈਂ ਵੀ ਕਿੰਨੀ ਲੰਬਾਈ ਰੱਖਣੀ ਆਪਾਂ ਨੇ, 36 ਇੰਚ ਆ ਲਿਖਤਾ, 36 ਇੰਚ ਤਰਪਾਈ। ਤੇ ਇੱਥੇ ਲਿਖਾਂਗੇ ਆਪਾਂ ਜੇਬਾਂ, ਲਾਸਟਿਕ, ਲੱਕ 34। ਲੱਕ ਤੋਂ 6 ਇੰਚ ਘੱਟ ਕਰਕੇ ਲਾਸਟਿਕ ਪਾ ਲਿਆ ਕਰੋ, ਨਹੀਂ ਤਾਂ ਜ਼ਿਆਦਾ ਚੀਗਾ ਪਾਵੇ, ਨਹੀਂ ਜ਼ਿਆਦਾ ਪਜਾਮਾ ਥੱਲੇ ਨੂੰ ਡਿੱਗੇ। ਬਾਕੀ ਅੱਜ ਵਾਲੀ ਵੀਡੀਓ ਤੁਹਾਨੂੰ ਕਿਵੇਂ ਲੱਗੀ, ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਕਮੈਂਟ ਕਰਨਾ, ਠੀਕ ਆ। ਬਾਕੀ ਜਿਹੜੀਆਂ ਭੈਣਾਂ ਸਾਡੇ ਤੋਂ ਕੱਪੜੇ ਸਿਲਾਈ ਕਰਾਉਣਾ ਚਾਹੁੰਦੀਆਂ, ਉਹ ਫੋਨ ਤੇ ਗੱਲਬਾਤ ਕਰਕੇ ਕੱਪੜਾ ਆਨਲਾਈਨ ਤੁਸੀਂ ਭੇਜ ਸਕਦੇ ਹੋ। ਜੇ ਭਰਾਵਾਂ ਵਾਸਤੇ ਕੁੜਤੇ ਪਜਾਮੇ ਇੱਥੋਂ ਹੀ ਲੈ ਕੇ ਬਣਵਾਉਣੇ ਹੋ, ਨਾਰਮਲ ਸੂਟ 500 ਦਾ ਆ ਜਾਂਦਾ ਹੈਗਾ, ਘਰੇ ਪਾਉਣ ਨੂੰ ਵਧੀਆ ਕੱਪੜਾ, ਜਿਹਤੇ ਬੁਰ ਵਗੈਰਾ ਨਹੀਂ ਆਉਂਦਾ। ਆਉਣ ਜਾਣ ਵਾਲੇ ਕੱਪੜੇ ਮਹਿੰਗੇ ਤੋਂ ਮਹਿੰਗੇ ਵੀ ਤੁਸੀਂ ਕਿਸੇ ਤਰ੍ਹਾਂ ਦੇ ਲੈ ਸਕਦੇ ਹੋ। ਜੇ ਬਾਹਰਲੀਆਂ ਕੰਟਰੀਆਂ ਵਿੱਚ ਵੀ ਮੰਗਵਾਉਣੇ ਆ ਕੁੜਤੇ ਪਜਾਮੇ, ਫੋਨ ਤੇ ਨਾਪ ਆਨਲਾਈਨ ਹੋ ਜਾਂਦਾ, ਤਾਂ ਤੁਸੀਂ ਫੋਨ ਤੇ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਠੀਕ ਹੈ ਜੀ, ਮਿਲਦੇ ਹਾਂ ਜਲਦੀ ਨਵੀਂ ਵੀਡੀਓ ਲੈ ਕੇ। ਧੰਨਵਾਦ, ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ।